ਪ੍ਰਧਾਨ ਮੰਤਰੀ Narendra Modi ਨੇ ਆਪਣੇ ਜਨਮ ਦਿਨ ਦੇ ਮੌਕੇ ਗਾਂਧੀਨਗਰ 'ਚ ਮਾਂ ਹੀਰਾ ਬਾ ਤੋਂ ਆਸ਼ੀਰਵਾਦ ਲਿਆ। Narendra Modi ਅੱਜ ਚੌਂਹਠ ਸਾਲਾਂ ਦੇ ਹੋ ਗਏ ਨੇ। ਸਤਾਰਾਂ ਸਤੰਬਰ ਉੱਨੀ ਸੌ ਪੰਜਾਹ ਨੂੰ Narendra Modi ਦਾ ਜਨਮ ਹੋਇਆ ਸੀ। ਗੁਜਰਾਤ ਦੇ ਮੁੱਖ ਮੰਤਰੀ ਬਣਨ ਤੋਂ ਬਾਅਦ ਦੇਸ਼ ਦੇ ਪੰਦਰਵੇਂ ਪ੍ਰਧਾਨ ਮੰਤਰੀ Narendra Modi ਬਣੇ ਨੇ। ਗਾਂਧੀਨਗਰ 'ਚ Narendra Modi ਦੀ ਮਾਂ ਨੇ ਉਹਨਾਂ ਦੇ ਨਾਲ ਗੱਲਬਾਤ ਕੀਤੀ ਤੇ ਜਨਮ ਦਿਨ ਦੇ ਮੌਕੇ ਤੇ ਉਹਨਾਂ ਦਾ ਮੂੰਹ ਮਿੱਠਾ ਕਰਵਾਇਆ। ਹੀਰਾ ਬਾ ਨੇ ਆਪਣੇ ਬੇਟੇ ਨੂੰ ਆਸ਼ੀਰਵਾਦ ਦਿੱਤਾ। ਹੀਰਾ ਬਾ ਗਾਂਧੀਨਗਰ 'ਚ ਆਪਣੇ ਛੋਟੇ ਬੇਟੇ ਦੇ ਨਾਲ ਰਹਿੰਦੀ ਹੈ। Narendra Modi ਦੀ ਮਾਂ ਨੇ ਉਹਨਾਂ ਨੂੰ ਪੰਜ ਹਜ਼ਾਰ ਰੁਪਏ ਵੀ ਦਿੱਤੇ। ਇਹ ਰਕਮ ਜੰਮੂ ਕਸ਼ਮੀਰ ਹੜ੍ਹ ਪੀੜਤਾਂ ਦੀ ਮਦਦ ਲਈ ਦਿੱਤੀ ਜਾਏਗੀ। Narendra Modi ਦੋ ਦਿਨਾਂ ਤੋਂ ਗੁਜਰਾਤ ਦੌਰੇ ਤੇ ਨੇ। ਕਾਨਪੁਰ 'ਚ Narendra Modi ਦੇ ਜਨਮ ਦਿਨ ਦੇ ਮੌਕੇ ਤੇ ਬੀਜੇਪੀ ਕਾਰਜਕਰਤਾਵਾਂ ਨੇ ਉਹਨਾਂ ਲਈ ਹਵਨ ਕਰਵਾਇਆ ਤੇ ਉਹਨਾਂ ਲਈ ਲੰਬੀ ਉਮਰ ਦੀ ਕਾਮਨਾ ਕੀਤੀ। Narendra Modi ਅੱਜ ਚੌਂਹਠ ਸਾਲਾਂ ਦੇ ਹੋ ਗਏ ਨੇ, ਜਿਸ ਦੇ ਚੱਲਦਿਆਂ ਉਹਨਾਂ ਨੂੰ ਚਾਹੁਣ ਵਾਲੇ ਉਹਨਾਂ ਦਾ ਜਨਮ ਦਿਨ ਮਨਾ ਰਹੇ ਨੇ। ਹਾਲਾਂਕਿ ਇਸ ਤੋਂ ਪਹਿਲਾਂ ਪ੍ਰਧਾਨ ਮੰਤਰੀ Narendra Modi ਨੇ ਕਿਹਾ ਸੀ ਕਿ ਉਹਨਾਂ ਦਾ ਜਨਮ ਦਿਨ ਨਾ ਮਨਾਇਆ ਜਾਏ ਅਤੇ ਜੰਮੂ ਕਸ਼ਮੀਰ ਹੜ੍ਹ ਪੀੜਤਾਂ ਦੀ ਮਦਦ ਕੀਤੀ ਜਾਏ।